ਤੁਹਾਨੂੰ ਲੱਗਦਾ ਵੀ ਹੁਣ ਜਾ ਸਕਦੇ ਆ?
ਬਾਬਾ ਜੀ ਨੇ ਬੜਾ ਯਾਤਰਾ ਸੀ
ਨਹੀਂ, ਹਵਾ ਤੇ ਲੱਗੀ ਇਹ- ਇਹ- ਇਹਨੂੰ ਨਾ ਲਾਓ। ਉਹ ਤਾਂ ਉਦਾਂ ਮਗਰ ਨੇੜੇ ਵੀ ਆ ਸਕਦੇ ਆ, ਉੱਤੇ ਇੱਕ ਬੰਦਾ ਬੈ- ਬੈਠਾ ਹੋਵੇ, ਜੇ ਲੋੜ ਹੋਵੇ ਤੇ ਛੱਡ ਦਿਓ।
ਹਾਂਜੀ।
ਉਹ ਪਸ਼ੂ ਜਿੱਧਰ ਨੂੰ ਮਰਜ਼ੀ ਜਾ ਸਕਦਾ।
ਜਾ ਸਕਦਾ ਜੀ, ਹਵਾ ਚ ਉੜ ਜਾਣੀ ਜੀ।
ਉਹ ਤਾਂ ਇਹ ਵਹਿੰਦੇ ਵਧੀਆ ਨਹੀਂ ਨਾ ਸੋਚਦੇ, ਵਧੀਆ ਸੋਚਦੇ।
ਉਦੋਂ ਵੀ ਬਾਬਾ ਬਈ ਆਪਾਂ ਘਰੇ ਆ ਗਏ ਤੇ ਪੰਦਰਾਂ ਕੁ ਦਿਨ ਹੋ ਜਾਣਾ।
ਉਦੋਂ ਵੀ ਗੁਰੂ ਬੇਨਤੀ ਕੀਤੀ ਸੀ।
ਬਿਆਸ ਦਰਿਆ ਵਿੱਚ ਪਾਣੀ ਵਧਣ ਨਾਲ ਹੁਣ ਬਾਊਪੁਰ ਮੰਡ ਦੇ ਪਿੰਡਾਂ ਦੇ ਘਰਾਂ ਵਿੱਚ ਪਾਣੀ ਜਾ ਵੜਿਆ ਹੈ। ਪਹਿਲਾਂ ਘਰਾਂ ਦੇ ਆਲੇ ਦੁਆਲੇ ਹੀ ਪਾਣੀ ਸੀ ਤੇ ਹੁਣ ਇਹ ਪਾਣੀ ਘਰਾਂ ਦੇ ਅੰਦਰ ਦਾਖਲ ਹੋ ਗਿਆ ਹੈ।
ਜਾ ਰਿਹਾ ਉੱਥੇ ਉੱਥੇ ਤੇਜ਼ੀ ਬਹੁਤ ਆ।
ਇਸ ਘਰ ਤੋਂ ਅ, ਪਾਣੀ ਦੇਖੋ ਉਹਨਾਂ ਦੇ ਵਿਹੜੇ ਵਿੱਚ ਵੀ ਆ ਗਿਆ ਹੈਗਾ। ਪੂਰੀ ਤਰ੍ਹਾਂ ਅ, ਘਿਰ ਗਏ ਨੇ ਹੜ੍ਹ ਦੇ ਪਾਣੀ ਨਾਲ।
ਦਰਖਤ ਕੋਈ ਨਹੀਂ ਛੱਡਿਆ, ਬਹੁਤ ਸੁੱਟੇ ਉਹਨਾਂ ਨੂੰ।
ਇਹ ਬਚਾਅ ਦਲ ਦੀ ਟੀਮ
ਕਰਦੇ ਆ, ਜੇ ਜੇ ਤੁਸੀਂ ਦੇਖੋਗੇ ਨਾ ਦਰਖਤ ਆਲੇ ਦੁਆਲੇ ਲੱਗੇ ਆ, ਉੱਥੇ ਪਾਣੀ ਦੀ ਢਾਹ ਨਹੀਂ ਲੱਗੂਗੀ।
ਪਹੁੰਚੀ ਹੋਈ ਹੈ। ਔਰ ਜਿਹੜਾ ਸਮਾਨ ਨੂੰ
ਤੇ ਦੂਸਰਾ ਜਿਹੜਾ ਹੈਗਾ, ਜਦੋਂ ਦੀ ਢਾਹ ਲੱਗ ਜਾਂਦੀ ਹੈ, ਫਿਰ ਵੀ ਕੱਟ ਕੇ ਦਰਖਤ ਹੀ ਸੁੱਟਦੇ ਦਰਖਤ।
ਢਕਿਆ ਗਿਆ ਹੈ। ਪੂਰੇ ਸੰਜਮ ਨਾਲ ਲੋਕਾਂ ਦੀ ਭਲਾਈ ਨਾਲ ਤੁਸੀਂ ਦੇਖ ਰਹੇ ਹੋ ਕਿ ਸਮਾਨ ਜਿਹੜਾ ਘਰ 'ਚ ਉਹਨਾਂ ਦੇ ਕੋਲ ਸਾਰਾ ਢਕਿਆ ਹੈ, ਛੱਤਾਂ ਸਾਰੀਆਂ ਚੋ ਰਹੀਆਂ ਨੇ। ਫਿਰ ਵੀ ਘਰਦਿਆਂ ਦੇ ਇੰਨੇ ਹੌਸਲੇ ਬੁਲੰਦ ਨੇ ਕਿ ਬਚਾਉਣ ਲਈ ਜਿਹੜਾ ਦਲ ਆਇਆ, ਉਹਨਾਂ ਦੇ ਲਈ ਵੀ ਚਾਹ ਪਾਣੀ ਦਾ ਇੰਤਜ਼ਾਮ ਇਹਨਾਂ ਨੇ ਕੀਤਾ ਹੋਇਆ। ਇਹ ਸਾਡੇ ਗੁਰੂਆਂ ਦੀ ਸਿੱਖਿਆ ਹੈ ਵੰਡ ਛਕਣ ਦੀ, ਜਿਹੜਾ ਸੰਦੇਸ਼ ਬਾਬੇ ਨਾਨਕ ਨੇ ਦਿੱਤਾ ਸੀ, ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਸੰਕਟ ਦੇ ਵਿੱਚ ਫਸੇ ਹੋਣ ਦੇ ਬਾਵਜੂਦ ਵੀ ਆਪਣੇ ਉਸ ਬਾਬੇ ਨਾਨਕ ਦੇ ਦਿੱਤੇ ਸਿਧਾਂਤ ਨੂੰ ਹੂ ਬਹੂ ਅਪਣਾਉਣ ਦਾ ਯਤਨ ਕਰ ਰਹੇ ਨੇ।
ਰੋਜ਼ ਹੀ ਹਾਂ ਜੀ, ਇਹ ਪੰਜ ਪੰਜ ਛੇ ਛੇ ਘੰਟੇ ਜਾ ਕੇ ਲੈ ਆਉਂਦੇ ਆ। ਵਾਹਿਗੁਰੂ ਜਾਣਾ ਬਾਹਰ ਨੂੰ। ਚੱਲ ਕਿੱਥੇ ਲੱਗੂਗਾ?
ਬਾਬਾ ਜੀ, ਬਾਬਾ ਜੀ ਖੜੇ ਨਾ ਹੋਇਓ, ਬਾਬਾ ਜੀ ਖੜੇ ਨਾ ਹੋਇਓ।
ਸਮਾਨ ਕਿੱਥੇ ਕਿੱਥੇ ਰੱਖ? ਬਾਕੀ ਬੱਚੇ ਕਿੱਥੇ ਗਏ ਆ? ਅੱਛਾ, ਥੋੜੀ ਜ਼ਮਾਨਾ ਨਾ ਬੰਦੇ ਨੂੰ ਉੱਥੇ ਕਰ ਲਾ ਦਵਾਈ ਹੈ। ਕਿਹਾ ਨਹੀਂ ਜਾ ਸਕਦਾ ਕਿਉਂਕਿ ਜਿਸ ਤਰੀਕੇ ਨਾਲ ਹਜੇ ਪਾਣੀ ਦੇ ਜਿਹੜੇ ਆ ਬਾਰਿਸ਼ਾਂ ਪੈ ਰਹੀਆਂ, ਡੈਮ ਭਰੇ ਆ। ਜਿੱਦਾਂ ਜੇ ਤਿੰਨ ਫੁੱਟ ਦਾ ਉਹ ਪਤਾ ਨਹੀਂ ਉਧਰ ਕਿੰਨੇ ਕਦੋਂ ਭਰ ਗਿਆ ਤੇ ਫਿਰ ਉਹਨਾਂ ਨੇ ਛੱਡਣਾ ਹੀ ਛੱਡਣਾ। ਹਜੇ ਆਹ ਜਿਹੜਾ ਪਾਣੀ ਆ ਰਿਹਾ ਨਾ, ਉੱਤੋਂ ਛੱਡਿਆ ਨਹੀਂ ਆ ਰਿਹਾ, ਉਹ ਤੋਂ ਛਿਹੱਤਰ ਹਜ਼ਾਰ ਕਿਊਸਕ ਆ, ਪਰ ਇੱਕ ਸੌ ਨੱਬੇ ਕਿਊਸਕ, ਇੱਕ ਲੱਖ ਨੱਬੇ ਹਜ਼ਾਰ ਕਿਊਸਕ ਚੱਲ ਗਿਆ। ਉਹ ਪਾਣੀ ਜਿਹੜਾ ਰਾਹ ਚੋਂ ਵਾਪਸ ਕਰਕੇ ਆਉਣਾ। ਇਸ ਵਾਸਤੇ ਕਹਿੰਦੇ ਕਿ ਸਾਰਾ ਪਾਣੀ ਇਹਦਾ ਤੁਹਾਨੂੰ ਵਾਹਿਗੁਰੂ।
ਆ ਜਾਓ ਬਾਬਾ ਜੀ, ਬਣੀ ਪਈ ਆ, ਆ ਜਾਓ।
ਚਲੋ ਆ ਜਾਓ ਆਪਾਂ।
ਜੱਗੇ ਵੀ ਕੋਈ ਨਹੀਂ।